ਆਖਰੀ ਪੰਕਤੀਆਂ 'ਚ ਸਤਿਗੁਰੂ ਜੀ ਕਿਰਪਾ ਕਰਦੇ ਹੋਏ ਕਹਿੰਦੇ, ਹਮਰੋ ਸੁਹਾਉ ਸਦਾ ਸਦ ਭੂਲਣ। ਕਹਿੰਦੇ ਮੇਰਾ ਸੁਭਾਅ ਹੈ, ਜਿਵੇਂ ਆਪਾਂ ਇੱਕ ਬਚਨ ਪੜ੍ਹਦੇ ਹਾਂ, ਇਹ ਪੰਕਤੀ ਇਉਂ ਕਹੋ, ਇਹਦੇ ਅਰਥ ਨੇ ਉਹ ਵੀ ਮੈਂ ਦੇਖੋ ਜੀ ਇੰਨਾ ਵੱਡਾ ਅਪਰਾਧੀ ਤੇ ਮੇਰਾ ਗੁਰੂ ਵੱਡਾ ਬਖਸ਼ਣਹਾਰਾ, ਮੇਰੇ ਤੇ ਮੇਰੇ ਗੁਰੂ ਦੇ ਵਿੱਚ ਇੱਕ ਗੱਲ ਦੀ ਸਮਾਨਤਾ ਹੈ। ਉਹ ਕਿਹੜੀ? ਮੈਂ ਗਲਤੀਆਂ ਕਰਕੇ ਭੁੱਲ ਜਾਂਦਾ ਤੇ ਉਹ ਮੇਰੀਆਂ ਗਲਤੀਆਂ ਨੂੰ ਚਿਤਾਰਨਾ ਭੁੱਲ ਜਾਂਦਾ ਹੈ। ਰੋਜ਼ ਹੀ ਇਹ ਖੇਡ ਵਾਪਰਦੀ ਹੈ। ਕਹਿੰਦੇ ਕਹਿੰਦੇ ਹਮਰੋ ਸੁਹਾਉ ਸਦਾ ਸਦ ਭੂਲਣ, ਮੇਰਾ ਸੁਭਾਅ ਹੈ ਮੈਂ ਗਲਤੀਆਂ ਕਰਕੇ ਭੁੱਲ ਜਾਂਦਾ ਹਾਂ, ਮੈਂ ਗੁਸਤਾਖੀਆਂ ਕਰਕੇ, ਮਾੜੀਆਂ ਗੱਲਾਂ ਕਰਕੇ ਮੈਂ ਭੁੱਲ ਜਾਂਦਾ। ਪਰ ਕਿਉਂ ਭੁੱਲਦਾ ਹਾਂ? ਕਿਉਂਕਿ ਉਹਦਾ ਬਿਰਦ ਵੱਡਾ ਹੈ। ਤੁਮਰੋ ਬਿਰਦ ਪਤਿਤ ਉਧਾਰਨ। ਮਹਾਰਾਜ ਜੀ ਤੇਰਾ ਜਿਹੜਾ ਬਿਰਦ ਹੈ ਨਾ, ਉਹ ਪਤਿਤਾਂ ਨੂੰ ਉਧਾਰਨ ਵਾਲਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਐ ਸੱਚੇ ਪਾਤਸ਼ਾਹ ਤੁਸੀਂ ਨਾਥਾਂ ਦੇ ਅਨਾਥ ਜੀ, ਤੁਹਾਡਾ ਬਿਰਦ ਹੈ। ਅਕਾਲ ਪੁਰਖ ਜੀ ਤੁਸੀਂ ਸਾਡੀਆਂ ਗੁਸਤਾਖੀਆਂ ਮੁਆਫ ਕਰ ਦਿੰਦੇ ਜੀ। ਪਿਆਰੇ ਖਾਲਸਾ ਜੀ, ਕਦੇ ਆਪਾਂ ਆਪਣਾ ਮੁਲਾਂਕਣ ਕਰਕੇ ਵੇਖੀਏ ਨਾ, ਮੁਲਾਂਕਣ ਆਪਾਂ ਦੂਜੇ ਨੂੰ ਤੇ ਬੜਾ ਕਹਿੰਦੇ ਆ ਮੈਨੂੰ ਇਦਾਂ ਬੋਲਿਆ, ਇਹਨੇ ਮੈਨੂੰ ਆਹ ਬਚਨ ਕੀਤਾ, ਇਸ ਕਰਕੇ ਮੇਰੇ ਮਨ ਦੇ ਵਿੱਚ ਇਹਦੇ ਪ੍ਰਤੀ ਖਟਾਸ ਹੈ। ਕਦੇ ਆਪਣਾ ਮੁਲਾਂਕਣ ਕਰਕੇ ਵੇਖੋ, ਕਦੇ ਆਪਣੇ ਆਪ ਨਾਲ ਵਰਤ ਕੇ ਵੇਖੋ, ਕਦੇ ਆਪਣੇ ਆਪ ਨਾਲ ਤੁਰ ਕੇ ਵੇਖੋ। ਖਾਲਸਾ ਜੀ ਸੱਚ ਇਹ ਹੈ, ਜਿੰਨੀਆਂ ਅਸੀਂ ਗੁਸਤਾਖੀਆਂ ਕਰਦੇ ਹਾਂ, ਬੰਦੇ ਨੂੰ ਆਪਣੇ ਆਪ ਤੋਂ ਨਫ਼ਰਤ ਹੋ ਜਾਣੀ ਚਾਹੀਦੀ ਹੈ। ਕਿਉਂ? ਕਿਉਂਕਿ ਸਾਡਾ ਮਨ ਪਾਪਾਂ ਨਾਲ ਭਰਿਆ ਪਿਆ। ਜਿਹੜੇ ਔਗਣ ਸਾਡੇ ਵਿੱਚ ਹੈ ਨਾ, ਜਿਹੜੇ ਔਗਣ ਸਾਡੇ ਵਿੱਚ ਹੈ, ਇਹੋ ਹੀ ਔਗਣਾਂ ਕਰਕੇ ਅਸੀਂ ਕਿਸੇ ਨਾਲ ਨਹੀਂ ਬਣਾਉਂਦੇ। ਯਾਦ ਰੱਖਿਓ, ਜਿਹੜੀ ਬੋਲੀ ਕਰਕੇ ਅਸੀਂ ਕਿਸੇ ਨਾਲ ਬੋਲਣਾ ਛੱਡ ਦਿੱਤਾ, ਜਿਹੜੇ ਤਲਖੀ ਭਰੇ ਬਚਨਾਂ ਕਰਕੇ ਸਾਡੀ ਕਿਸੇ ਨਾਲ ਲੜਾਈ ਹੋ ਗਈ, ਉਹ ਸਾਰਾ ਕੁਝ ਸਾਡੇ ਅੰਦਰ ਵੀ ਵਰਤ ਰਿਹਾ ਆਲਰੇਡੀ, ਸਾਡੇ ਅੰਦਰ ਉਹ ਚੱਲ ਰਿਹਾ ਹੋਏਗਾ ਕੁਝ। ਇਹ ਨਹੀਂ ਵੀ ਕਿਸੇ ਨੇ ਕਹਿ ਦਿੱਤਾ, ਸਾਡੇ ਅੰਦਰ ਉਹ ਸਾਰਾ ਕੁਝ ਉਹਦਾ ਉਦਾਂ ਹੀ ਚੱਲਦਾ ਪਿਆ। ਅਸੀਂ ਕਿਸੇ ਨਾਲ ਤੇ ਲੜ ਪਏ, ਕਿਸੇ ਨਾਲ ਤੇ ਬੋਲਣੋਂ ਹਟ ਗਏ। ਕਦੇ ਆਪਣੇ ਆਪ ਨੂੰ ਕਹੋ ਵੀ ਤੂੰ ਮੇਰਾ ਨਹੀਂ ਹੈ, ਆਪਣੇ ਆਪ ਨਾਲ ਗੱਲ ਕਰਨੀ ਜੇ, ਤੂੰ ਮੇਰਾ ਨਹੀਂ ਹੈ, ਤੂੰ ਹਰ ਥਾਂ ਵੇਲੇ ਮੈਨੂੰ ਪਰਮੇਸ਼ਰ ਦੇ ਘਰ ਦੇ ਸਾਹਮਣੇ, ਗੁਰੂ ਦੇ ਸਾਹਮਣੇ ਆਪਣੇ ਅੰਦਰ ਨੂੰ ਕਹੋ ਤੂੰ ਮੈਨੂੰ ਨੀਵਾਂ ਪਾ ਦਿੰਨਾ। ਜਦੋਂ ਆਪਣੇ ਅੰਦਰ ਨੂੰ ਸਮਝਾਉਣ ਦਾ ਯਤਨ ਕਰਾਂਗੇ ਨਾ ਖਾਲਸਾ ਜੀ, ਫੇਰ ਆ ਜਿਹੜਾ ਮਨ ਹੈ ਇਹ ਸਮਝੇਗਾ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜਾਈਏ, ਮਹਾਰਾਜ ਨੂੰ ਤਰਲਾ ਕਰੀਏ, ਸਤਿਗੁਰ ਆਇਓ ਸਰਣ ਤੁਹਾਰੀ। ਇੱਥੇ ਆ ਕੇ ਮਿਲਦਾ ਕੀ ਹੈ? ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਹਾਰਾਜ ਜੀ ਤੁਸੀਂ ਸਾਡੀ ਚਿੰਤਾ ਲਾਹੁੰਦੇ ਜੇ, ਸਾਨੂੰ ਆਤਮਿਕ ਸੁੱਖ ਪ੍ਰਦਾਨ ਹੁੰਦਾ, ਇਹ ਤੁਹਾਡੇ ਨਾਮ ਦੀਆਂ ਬਰਕਤਾਂ ਹੈ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਸੀਂ ਇਸ ਕਰਕੇ ਵੱਡੇ ਹੋ ਕੇ ਆ ਜਾਂਦੇ ਹਾਂ ਨਾ ਜੀ, ਕਿਉਂਕਿ ਸਾਨੂੰ ਪਤਾ ਵੀ ਗੁਰੂ ਸਾਡੀ ਗੱਲ ਨੂੰ ਨਹੀਂ ਚਿਤਾਰਦਾ। ਇੱਕ ਪਾਸੇ ਪਿਓ ਖੜ ਕੇ ਬੇਨਤੀ ਕਰ ਰਿਹਾ, ਇੱਕ ਪਾਸੇ ਪੁੱਤ ਖੜਾ ਹੈ।
ਇੱਕ ਪਾਸੇ ਨੂੰਹ ਖਲੋਤੀ ਜੇ, ਇੱਕ ਪਾਸੇ ਸੱਸ ਖਲੋਤੀ ਜੇ। ਮੈਂ ਕਈ ਵਾਰੀ ਬੇਨਤੀ ਕਰਨਾ ਹੁੰਨਾ, ਜੇ ਗੁਰੂ ਕਹਿ ਦੇ ਨਾ ਵੀ ਤੇਰੇ ਅੰਦਰ ਆਪਣੀ ਸੱਸ ਲਈ ਇਹ ਚੱਲਦਾ ਪਿਆ, ਇੱਥੇ ਹੀ ਜੁੰਡੋ ਜੁੰਡੀ ਹੋ ਜਾਣ। ਪਰ ਗੁਰੂ ਦਾ ਕਿੰਨਾ ਬਿਰਦ ਜੀ, ਉਹ ਇਹਦੀ ਗੱਲ ਇਹਦੇ ਨਾਲ ਨਹੀਂ ਕਰਦਾ, ਇਹਦੀ ਇਹਦੇ ਨਾਲ ਨਹੀਂ ਕਰਦਾ, ਦੋਵੇਂ ਆਪਣੇ ਪਾਪ ਲੈ ਕੇ ਆ ਗਏ ਤੇ ਦੋਵਾਂ ਨੂੰ ਬਰਕਤਾਂ ਦੇ ਕੇ ਤੋਰ ਦਿੰਦਾ ਹੈ। ਮਹਾਰਾਜ ਜੀ ਕਹਿੰਦੇ ਹਮਰੋ ਸਹਾਉ ਸਦਾ ਸਦ ਭੂਲਣ। ਅਸੀਂ ਰੋਜ਼ ਗਲਤੀਆਂ ਗੁਸਤਾਖੀਆਂ ਕਰਕੇ, ਰੋਜ਼ ਮਾੜਾ ਚੰਗਾ ਬੋਲ ਕੇ ਅਸੀਂ ਕੀ ਮੂੰਹ ਲੈ ਕੇ ਗੁਰੂ ਕੋਲੇ ਆ ਜਾਂਦੇ ਹਾਂ? ਸਿਰਫ ਇਸ ਕਰਕੇ ਸਾਨੂੰ ਪਤਾ ਸਾਡਾ ਗੁਰੂ ਬੇਅੰਤ ਹੈ, ਸਾਡਾ ਗੁਰੂ ਵੱਡਾ ਹੈ। ਅਸੀਂ ਕਿੰਨਾ ਮਾੜਾ ਚੰਗਾ ਸੋਚਦੇ ਹਾਂ। ਹੱਥ ਪੈਰਾਂ ਨੂੰ ਲੱਗ ਜਾਏ ਨਾ ਖਾਲਸਾ ਜੀ, ਹੱਥ ਪੈਰਾਂ ਨੂੰ ਲੱਗ ਜਾਏ, ਲੋਕੀ ਬਾਣੀ ਪੜ੍ਹਦੇ ਪੜ੍ਹਦੇ ਉੱਠ ਕੇ ਆਪਣਾ ਹੱਥ ਧੋਂਦੇ ਆ ਵੀ ਮੇਰੇ ਹੱਥ 'ਚ ਪੋਥੀ ਜੇ ਤੇ ਮੇਰਾ ਗਲਤੀ ਨਾਲ ਹੱਥ ਪੈਰ ਨੂੰ ਲੱਗ ਗਿਆ, ਨੱਕ ਨੂੰ ਹੱਥ ਲੱਗ ਗਿਆ, ਸਰੀਰ ਦੇ ਕਿਸੇ ਅੰਗ ਨੂੰ ਹੱਥ ਲੱਗ ਗਿਆ। ਭਾਵਨਾ ਵਾਲੇ ਉੱਠ ਕੇ ਕਹਿੰਦੇ ਆ ਜੀ ਆਪਣੇ ਹੱਥਾਂ ਨੂੰ ਸੁੱਚਾ ਕਰੀਏ, ਮੈਂ ਮਹਾਰਾਜ ਸਾਹਿਬ ਦੀ ਚੌਰ ਦੀ ਸੇਵਾ ਕਰਨੀ, ਮੇਰੇ ਹੱਥ ਸੁੱਚੇ ਰਹਿਣ। ਪਰ ਪਿਆਰੇ ਖਾਲਸਾ ਜੀ, ਆਪਣਾ ਸਰੀਰ ਸੁੱਚਾ ਕਰਕੇ ਲੈ ਆਏ। ਇਹ ਸਰੀਰਾਂ ਦਾ ਤੇ ਆਸ਼ਿਕ ਹੀ ਨਹੀਂ, ਇਹ ਤੇ ਮਨ ਦਾ ਆਸ਼ਿਕ ਹੈ, ਤੇ ਮਨ ਤਾਂ ਤੇਰਾ ਜਨਮਾਂ ਜਨਮਾਂ ਦਾ ਮੈਲਾ ਹੋਇਆ ਪਿਆ। ਹੁਣ ਉਹਨੂੰ ਕਦੋਂ ਸਾਫ਼ ਕਰੇਗਾ, ਉਹਨੂੰ ਕਦੋਂ ਧੋਵੇਂਗਾ ਦੱਸ ਓਏ? ਇਹ ਸਰੀਰ ਤੇ ਇੱਥੇ ਰਹਿ ਜਾਣਾ, ਸਰੀਰ ਤੇ ਨਾਸ਼ਵੰਤ ਹੈ, ਸਰੀਰ ਖਤਮ ਹੋਣ ਵਾਲਾ ਹੈ, ਪਰ ਜਿਹੜੀ ਮਨ ਦੀ ਖੇਡ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਓ। ਕਦੇ ਕੋਸ਼ਿਸ਼ ਕੀਤੀ ਵੀ ਮੈਂ ਚੌਰ ਸਾਹਿਬ ਕਰਨਾ ਤੇ ਮੇਰਾ ਮਨ ਇੰਨਾ ਮੈਲਾ ਹੈ ਤੇ ਮੈਂ ਮਨ ਨੂੰ ਆਪਣੇ ਨੂੰ ਜਰਾ ਧੋਣ ਦਾ ਯਤਨ ਕਰਾਂ? ਕਦੇ ਕੀਤੀ ਕੋਸ਼ਿਸ਼? ਅਸੀਂ ਗਲ 'ਚ ਪੱਲਾ ਪਾਉਂਦੇ ਹਾਂ, ਆਪਣਾ ਸਾਰੀ ਤਿਆਰੀ ਕਰਦੇ ਹਾਂ ਜੀ, ਅਸੀਂ ਅਸੀਂ ਸੋਚ ਇਸ਼ਨਾਨ ਕਰਦੇ ਹਾਂ। ਮਲ ਮੂਤਰ ਤਿਆਗਣ ਤੋਂ ਬਾਅਦ ਬੰਦੇ ਕੱਪੜੇ ਬਦਲ ਲੈਂਦੇ ਆ, ਦੁਬਾਰਾ ਇਸ਼ਨਾਨ ਕਰ ਲੈਂਦੇ ਆ। ਕਈ ਇਦਾਂ ਦੇ ਆ ਵੀ ਉਹ ਕੇਸੀ ਇਸ਼ਨਾਨ ਵੀ ਕਰ ਲੈਂਦੇ ਆ ਵੀ ਮੈਂ ਦੁਬਾਰਾ ਹਾਜ਼ਰੀ ਦੇ ਵਿੱਚ ਜਾਣਾ, ਮੈਂ ਦਰਬਾਰ ਵਿੱਚ ਜਾਣਾ। ਪਰ ਪਿਆਰੇ ਖਾਲਸਾ ਜੀ, ਇਹ ਸ਼ਰੀਰਾਂ ਦਾ ਤੇ ਆਸ਼ਿਕ ਹੀ ਨਹੀਂ ਨਾ, ਇਹ ਸ਼ਰੀਰਾਂ ਨੂੰ ਤੇ ਵੇਖਦਾ ਹੀ ਨਹੀਂ ਨਾ, ਸਰੀਰ ਤੇ ਇੱਥੇ ਪ੍ਰਵਾਨ ਹੀ ਕੋਈ ਨਾ। ਜਿਹੜਾ ਇੱਥੇ ਚੀਜ਼ ਪ੍ਰਵਾਨ ਹੈ, ਮਨ ਵਿੱਚ ਹੈ ਸਤਿਗੁਰ ਕੈ ਪਾਸ, ਤੇ ਆਪਣਾ ਮਨ ਨੂੰ ਇਹਨੂੰ ਇਸ਼ਨਾਨ ਹੀ ਨਾ ਕਰਾਇਆ। ਮਨ ਕੱਲ ਵੀ ਮੈਲਾ ਸੀ ਤੇ ਮਨ ਅੱਜ ਵੀ ਮੈਲਾ ਲੈ ਕੇ ਹੀ ਆ ਗਏ ਹੋ ਜੇ। ਮਨ ਉਦਾਂ ਦਾ ਹੀ ਭੈੜਾ ਲੈ ਕੇ ਆ ਗਏ ਹੋ ਜੇ, ਜਿਹੜਾ ਮਨ ਗੁਰੂ ਦੇ ਚਰਨਾਂ 'ਚ ਭੇਟਾ ਕਰਨਾ ਸੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਸ ਇਹੋ ਹੀ ਤੇਰੀ ਵੱਡੀ ਕਿਰਪਾ ਹੈ, ਤੂੰ ਸਾਨੂੰ ਚਿਤਾਰਦਾ ਨਹੀਂ ਕੋਈ ਗੱਲ, ਤੂੰ ਸਾਨੂੰ ਕੋਈ ਗੱਲ ਨਹੀਂ ਚਿਤਾਰਦਾ। ਕਿਉਂ? ਕਿਉਂਕਿ ਸਾਡਾ ਕੰਮ ਭੁੱਲਣਾ ਤੇ ਤੇਰਾ ਕੰਮ ਬਖਸ਼ ਦੇਣਾ ਹੈ, ਤੇਰਾ ਕੰਮ ਬਖਸ਼ ਦੇਣਾ ਹੈ। ਜਿਸ ਦਿਨ ਪਰਮੇਸ਼ਰ ਵਾਹਿਗੁਰੂ ਸਾਨੂੰ ਇੱਕ ਇੱਕ ਗੁਸਤਾਖੀ ਦੀ ਸਜ਼ਾ ਦੇਣ ਲੱਗ ਪਿਆ ਨਾ ਖਾਲਸਾ ਜੀ, ਉਸ ਦਿਨ ਸ਼ਾਇਦ ਦਰਬਾਰ ਦੇ ਵਿੱਚ ਕੋਈ ਵਿਰਲਾ ਹੀ ਬੈਠਾ ਹੋਵੇ। ਕਿਉਂ? ਕਿਉਂਕਿ ਅਸੀਂ ਸਾਰੇ ਅਪਰਾਧਾਂ ਨਾਲ ਭਰੇ ਹਾਂ, ਬੋਲਣ ਵਾਲਾ ਵੀ ਅਪਰਾਧਾਂ ਦਾ ਭਰਿਆ ਜੇ। ਤੇ ਮਹਾਰਾਜ ਕਹਿਣ ਲੱਗੇ ਇਸੇ ਕਰਕੇ ਵੱਡਾਪਣ ਲੈ ਕੇ ਆ ਜਾਂਦੇ ਹਾਂ, ਕਿਉਂਕਿ ਸਾਨੂੰ ਪਤਾ ਜਿਹਦੀ ਗੋਦ ਵਿੱਚ ਚੱਲਿਆ ਬੜਾ ਬਖਸ਼ਿੰਦ ਮਾਲਕ ਹੈ। ਹਮਰੋ ਸਹਾਉ ਸਦਾ ਸਦ ਭੂਲਣ, ਤੁਮਰੋ ਬਿਰਦ ਪਤਿਤ ਉਧਾਰਨ, ਤੁਹਾਡਾ ਬਿਰਦ ਹੈ ਮਾਲਕ ਜੀ, ਤੁਸੀਂ ਇਹ ਸਾਡੇ ਤੇ ਰਹਿਮਤ ਕਰਕੇ ਸਾਡਾ ਉਧਾਰ ਕਰ ਦਿੰਦੇ ਜੇ।